ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਅੱਜ ਅੰਤਿਮ ਅਰਦਾਸ ਆ ਅਤੇ ਅੱਜ ਸਵੇਰ ਤੋਂ ਅੰਤਿਮ ਅਰਦਾਸ ਨੂੰ ਲੈ ਕੇ ਸਾਰੀਆਂ ਤਿਆਰੀਆਂ ਮ- ਮੁਕੰਮਲ ਕਰ ਲਈਆਂ ਗਈਆਂ, ਜਿਸ ਤੋਂ ਬਾਅਦ ਹੁਣ ਅੰਤਿਮ ਅਰਦਾਸ ਸ਼ੁਰੂ ਹੋ ਚੁੱਕੀ ਹੈ। ਉੱਥੇ ਹੀ ਰਾਜਵੀਰ ਜਵੰਦਾ ਦੀ ਮਾਤਾ ਤੇ ਉਹਨਾਂ ਦੀ ਧਰਮ ਪਤਨੀ ਵੀ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਨੇ। ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ। ਲਗਾਤਾਰ ਪੰਜਾਬੀ ਕਲਾਕਾਰ ਜੋ ਕਿ ਸਵੇਰ ਤੋਂ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕੀਤਾ ਗਿਆ, ਉੱਥੇ ਹੀ ਪਰਿਵਾਰ ਨੂੰ ਹੌਸਲਾ ਦਿੱਤਾ ਗਿਆ ਅਤੇ ਅੰਤਿਮ ਅਰਦਾਸ ਦੀਆਂ ਸਾਰੀਆਂ ਤਿਆਰੀਆਂ, ਸਾਰੇ ਪ੍ਰਬੰਧ ਜਿਹੜੇ ਕਿ ਪੰਜਾਬੀ ਕਲਾਕਾਰਾਂ ਦੇ ਵੱਲੋਂ ਕੀਤੇ ਗਏ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ, ਐਮੀ ਵਿਰਕ, ਕੰਵਰ ਗਰੇਵਾਲ ਸਮੇਤ ਹੋਰ ਅ, ਵੱਖ-ਵੱਖ ਜਿਹੜੇ ਕਿ ਕਲਾਕਾਰ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਅ, ਸਿਆਸਤਦਾਨ ਵੀ ਲਗਾਤਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੇ ਨੇ। ਤਾਂ ਉਹਨਾਂ ਦੇ ਅ, ਜਵੰਦਾ ਦੀ ਮਾਤਾ ਦਾ ਅਤੇ ਉਹਨਾਂ ਦੀ ਧਰਮ ਪਤਨੀ ਦਾ ਹਾਲ ਬੇਹਾਲ ਦੱਸਿਆ ਜਾ ਰਿਹਾ ਤੇ ਉਹਨਾਂ ਦੇ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿਹਨੂੰ ਦੇਖ ਕੇ ਤੁਹਾਡਾ ਵੀ ਮਨ ਜਿਹੜਾ ਕਿ ਭਾਵੁਕ ਹੋ ਜਾਵੇਗਾ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਜੋ ਅੱਜ ਅਸੀਂ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਆ ਕੇ ਸ਼ਰੀਕ ਹੋਏ ਹਾਂ। ਰੱਬ ਨਾ ਕਰੇ ਕਦੇ ਸਾਨੂੰ ਇਹੋ ਜਿਹਾ ਮੌਕਾ ਮਿਲੇ ਕਿ ਅਸੀਂ ਕਿਸੇ ਦੇ ਇਹੋ ਜਿਹੇ ਦੁੱਖ ਦੇ ਵਿੱਚ ਸ਼ਰੀਕ ਹੋਈਏ। ਦੇਖੋ, ਅੱਜ ਅਸੀਂ ਇਸ ਭੋਗ ਤੇ ਆਏ ਹਾਂ, ਹਨਾ। ਅਸੀਂ ਸ਼ਾਮ ਨੂੰ ਆਪਣੇ ਘਰਾਂ ਘਰਾਂ ਨੂੰ ਸਭ ਨੇ ਚਲੇ ਜਾਣਾ ਹੈ, ਹਨਾ। ਪਰ ਉਸ ਮਾਂ ਨੂੰ ਕਿਵੇਂ ਸਕੂਨ ਮਿਲੇਗਾ, ਹਨਾ, ਜਿਹਦੀਆਂ ਅੱਖਾਂ ਉਡੀਕਦੀਆਂ ਰਹਿ ਗਈਆਂ। ਕਹਿੰਦੇ ਪੁੱਤਾਂ ਦੇ ਰੋਗ ਤਾਂ ਇੰਨੇ ਬੁਰੇ ਹੁੰਦੇ ਨੇ ਨਾ ਜੀ, ਮਾਂ ਮਰਨ ਤੋਂ ਬਾਅਦ ਵੀ ਨਾ ਮੜੀਆਂ ਵੀ ਤੜਫਦੀਆਂ ਨੇ ਵੀ ਹਾਏ ਮੇਰਾ ਜਵਾਨ ਪੁੱਤ ਚਲਿਆ ਗਿਆ ਸੀ ਮੈਨੂੰ ਛੱਡ ਕੇ। ਰੱਬ ਨਾ ਕਰੇ ਜੀ ਕਿਸੇ ਮਾਂ ਨੂੰ ਐਸਾ ਕੋਈ ਦਿਨ ਦੇਖਣਾ ਪਵੇ, ਰੱਬ ਨਾ ਕਰੇ ਕਿਸੇ ਬੱਚਿਆਂ ਨੂੰ ਐਸਾ ਦਿਨ ਦੇਖਣਾ ਪਵੇ ਕਿ ਉਹਨਾਂ ਦਾ ਪਿਓ ਉਹਨਾਂ ਦੀ ਅੱਖਾਂ ਦੇ ਉਹਲੇ ਹੋ ਜੇ ਜੀ। ਬਹੁਤ ਦੁੱਖ ਦੀ ਘੜੀ ਹੈ ਜੀ। ਬਸ ਪਰਮਾਤਮਾ ਪਰਿਵਾਰ ਨੂੰ, ਬੱਚਿਆਂ ਨੂੰ ਬਸ ਉਹਦਾ ਭਾਣਾ ਬਸ ਮੰਨਣ ਦਾ ਬਲ ਬਖਸ਼ੇ ਜੀ।
ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ। ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ।
ਅੱਜ ਸਾਰੇ ਤੁਸੀਂ ਜਾਣਦੇ ਹੀ ਹੋ ਕਿ ਉਹ ਸਾਡਾ ਅਨਮੋਲ ਹੀਰਾ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ। ਸੋ ਅੱਜ ਉਹਦੀ ਅਰਦਾਸ ਕਰਨ ਆਏ ਆ।
ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ ਹੈ। ਸਾਰੀ ਜਿੰਨੀ ਵੀ ਦੁਨੀਆ ਹੈ, ਇਹੋ ਜਿਹਾ ਕੋਈ ਬੰਦਾ ਨਹੀਂ ਸੀ ਵੀ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ, ਪਰ ਜੋ ਲਿਖਿਆ ਹੈ ਪਰਮਾਤਮਾ ਨੇ, ਜਿੰਨੇ ਕੁ ਸਾਹ ਸਾਡੇ ਵੀਰ ਨੂੰ ਦਿੱਤੇ ਉਨੇ ਕੁ ਜੀ ਕੇ ਗਿਆ, ਪਰ ਬਹੁਤ ਸੋਹਣਾ ਜੀ ਕੇ ਗਿਆ। ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ। ਉਹਦੀਆਂ ਯਾਦਾਂ, ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਹਾ ਕਰਾਂਗੇ। ਅਤੇ ਬਾ ਕਮਾਲ ਸੀਗਾ ਉਹ ਬੰਦਾ, ਬਾ ਕਮਾਲ ਸਮਝਦਾਰ ਸੀਗਾ, ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ। ਔਰ ਅੱਜ ਜਿਹੜਾ ਇਹ ਇਹ ਪਿਆਰ ਆ ਉਹਦਾ ਠਾਠਾ ਮਾਰਦਾ, ਅੱਜ ਹਰ ਅੱਖ ਉਹਦੇ ਲਈ ਨਵੇਂ ਆ, ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸੋ ਰਾਜਵੀਰ, ਤੇਰਾ ਬੇਵਕਤੀ ਤੁਰ ਜਾਣਾ ਯਾਰ, ਤੇਰੀਆਂ ਯਾਦਾਂ ਆਉਣਗੀਆਂ, ਤੂੰ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਯਾਰ। ਵਾਹਿਗੁਰੂ।
ਹਾਂਜੀ, ਸਮਝ ਨਹੀਂ ਆ ਰਿਹਾ ਮਤਲਬ ਕਿੱਦਾਂ ਹੈਲਪ ਕਰੀਏ ਪਰਿਵਾਰ ਦੀ ਜਾਂ ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ, ਮਾਤਾ ਜੀ ਨੂੰ। ਸਭ ਤਾਂ ਮਿਲਦੇ ਨਹੀਂ, ਕਿੱਦਾਂ ਹੌਸਲਾ ਦਈਏ। ਅੰਦਰ ਬੈਠਾ ਸੀ ਦੋ ਮਿੰਟ, ਥੋੜਾ ਇਮੋਸ਼ਨਲ ਹੋ ਗਿਆ। ਮੈਂ ਕਿਹਾ ਬਾਹਰ ਚੱਲ ਕੇ ਸੇਵਾ ਕਰਦੇ ਹਾਂ। ਪਹਿਲਾਂ ਜੁੱਤਿਆਂ ਦੀ ਸੇਵਾ 'ਚ, ਜੋੜਿਆਂ ਦੀ ਲੱਗੇ ਰਹੇ, ਹੁਣ ਦਿਲ ਕਰਦਾ ਪਾਣੀ ਪਿਲਾਈਏ। ਇੱਦਾਂ ਲੱਗਦਾ ਵੀ ਤੁਸੀਂ ਸਾਰੇ ਹੀ ਰਾਜਵੀਰ ਜਵੰਦੇ ਹੋ ਕਿ ਸਾਰਿਆਂ ਦੇ ਮੂੰਹ 'ਚ ਦੋ ਘੁੱਟਾਂ ਪਾਣੀ ਦੀ ਪਾ ਦਈਏ ਜਿਹਨਾਂ ਨੂੰ ਪਿਆਸ ਲੱਗ ਰਹੀ ਹੈ। ਸਮਝ ਨਹੀਂ ਆ ਰਿਹਾ ਕਿੱਦਾਂ ਹੌਸਲਾ ਦਈਏ ਬੱਚਾ। ਹਾਂਜੀ
ਰੇਸ਼ਮ ਜੀ, ਉਹਨਾਂ ਦੀ ਕੋਈ ਯਾਦਗਾਰ ਲਈ ਪਿੰਡ ਦੇ ਵਿੱਚ ਕੁਝ ਬਣਾਇਆ ਜਾਏਗਾ?
ਨਹੀਂ ਜੀ, ਮੈਂ ਨਹੀਂ ਇਸ ਬਾਰੇ ਕਹਿ ਸਕਦਾ, ਪਿੰਡ ਵਾਲੇ ਜ਼ਿਆਦਾ ਦੱਸ ਸਕਦੇ ਆ। ਤੇ ਮੈਨੂੰ ਤਾਂ ਇਹ ਹੈ ਕਿ ਵੱਧ ਤੋਂ ਵੱਧ ਜਿੰਨੀ ਹੋ ਸਕਦਾ ਸੇਵਾ ਕਰ ਲਈਏ, ਲੰਗਰ 'ਚ ਕਰ ਲਈਏ, ਪਾਣੀ ਦੀ ਕਰ ਲਈਏ, ਜੋੜਿਆਂ ਦੀ ਕਰ ਲਈਏ। ਤੇ ਬਾਕੀ ਮਨ ਬੜਾ ਉਦਾਸ ਹੈ ਤੇ ਮੈਂ ਫੇਰ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਅਵਾਰਾ ਪਸ਼ੂਆਂ ਕਰਕੇ ਜਿਹੜਾ ਹਾਦਸਾ ਹੋਇਆ, ਪਲੀਜ਼ ਇਹਦੀ ਤੇ ਜ਼ਰੂਰ ਗੱਲ ਕੀਤੀ ਜਾਵੇ ਤਾਂ ਕਿ ਕਿਸੇ ਦਾ ਘਰ ਨਾ ਉਜੜੇ ਦੁਬਾਰਾ।
ਅ, ਰੇ- ਰੇਸ਼ਮ ਰੇਸ਼ਮ ਜੀ, ਪੰਜਾਹ ਤੋਂ ਵੱਧ ਸ਼ੋਅ ਬੁੱਕ ਸੀ ਰਾਜਵੀਰ ਦੇ, ਉਹਨਾਂ ਦੇ ਬਾਰੇ ਕੀ ਸਟੇਟਸ ਆ?
ਹਾਂਜੀ, ਉਹ ਜਿੰਨੀਆਂ ਕੁ ਡੇਟਸ ਅਵੇਲੇਬਲ ਨੇ, ਕਿਉਂਕਿ ਨਾ ਮੇਰੀਆਂ ਹਰ ਇੱਕ ਆਰਟਿਸਟ ਦੀਆਂ, ਸਾਰੇ ਕਲਾਕਾਰਾਂ ਦੀਆਂ ਕੁਝ ਕੁ ਡੇਟਾਂ ਨੇ, ਉਹ ਬੀਜ਼ੀਆਂ ਨੇ। ਜਿਹੜੀ ਡੇਟ ਅਵੇਲੇਬਲ ਹੈ ਜਿਸ ਆਰਟਿਸਟ ਦੀ, ਉਹ ਕੋਸ਼ਿਸ਼ ਕਰ ਰਹੇ ਹਾਂ ਆਪਾਂ ਤੇ ਉਹ ਸ਼ੋਅ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅਨਮੋਲ ਵੀਰੇ, ਬੜੀ ਮੰਦਭਾਗੀ ਗੱਲ, ਬੜੇ ਫੋਨ ਚੋਰੀ ਹੋ ਗਏ, ਲੋਕ ਸੰਸਕਾਰ ਤੇ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ।
ਹਾਂਜੀ, ਹਰ ਤਰ੍ਹਾਂ ਦੀ ਦੁਨੀਆ ਹੈ ਜੀ, ਮੇਰੇ ਵਰਗੇ ਮੂਰਖ ਹੈ ਕਈ ਤਰ੍ਹਾਂ ਦੇ, ਹਰ ਤਰ੍ਹਾਂ ਦੀ ਆਪਣੀ ਸੋਚ ਹੈ, ਪਰ ਬੜੀ ਮਾੜੀ ਗੱਲ ਹੈ ਕਈ ਫੋਨ ਚੋਰੀ ਕਰਦੇ ਆ, ਇੱਦਾਂ ਦੀ ਗੱਲ ਕਰਦੇ ਆ, ਪਰ ਸਾਨੂੰ ਅਵੋਇਡ ਕਰਨੀ ਚਾਹੀਦੀ ਆ ਪੰਜਾਬ ਦੇ ਵਿੱਚ।
ਸਰ, ਇੱਕ ਚੀਜ਼ ਹੋਰ ਕਦੇ ਸੋਚਿਆ ਸੀ ਇਸ ਜਗ੍ਹਾ ਤੇ ਰਾਜਵੀਰ ਜਵੰਦਾ ਨੇ ਅਖਾੜੇ ਲਾਏ ਸੀ? ਕਦੇ ਸੋਚਿਆ ਸੀ ਇਸੇ ਜਗ੍ਹਾ ਤੇ ਅੰਤਿਮ ਅਰਦਾਸ ਵੀ ਹੋਏਗੀ?
ਲਾਸਟ ਟਾਈਮ ਵੀ ਜਦੋਂ ਸੰਸਕਾਰ ਹੋਇਆ, ਮੈਨੂੰ ਪਤਾ ਲੱਗਿਆ ਉਹ ਸੇਮ ਸਟੇਜ ਹੈ ਜਿੱਥੇ ਬਾਈ ਨੇ ਪਹਿਲੀ ਵਾਰੀ ਖਾੜਾ ਲਾਇਆ ਸੀ, ਔਰ ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ, ਉਦੋਂ ਮੈਂ ਉਹਨਾਂ ਦੇ ਪਿੰਡ ਆਇਆ ਸੀਗਾ। ਸੋਚਿਆ ਨਹੀਂ ਸੀਗਾ ਦੁਬਾਰੇ ਜਦੋਂ ਉਹਨਾਂ ਦੇ ਪਿੰਡ ਆਉਂਗਾ ਕਦੇ ਖੁਸ਼ੀ 'ਚ ਨਹੀਂ ਆਉਂਗਾ। ਅੱਜ ਫੇਰ ਪਹਿਲਾਂ ਫਾਦਰ ਸਾਹਿਬ ਦਾ ਜਦੋਂ ਡੈਥ ਹੋਈ ਸੀ ਉਦੋਂ ਆਈ ਸੀ, ਹੁਣ ਜਦੋਂ ਉਹ ਆਪ ਚਲਾ ਗਿਆ ਦੁਨੀਆ ਤੋਂ, ਉਹ ਤਾਂ ਦੇਖਣ ਆ ਨਹੀਂ ਰਿਹਾ, ਤਾਂ ਬੜਾ ਦੁੱਖ ਹੋ ਰਿਹਾ, ਸਮਝ ਨਹੀਂ ਆ ਰਿਹਾ ਕੀ ਕਹੀਏ।
ਅਨਮੋਲ ਜੀ, ਜਿਹੜੇ ਨਾਲ ਚਾਰ ਹੋਰ ਬਾਈਕਰ ਸੀਗੇ, ਉਹ ਕੌਣ ਸੀਗੇ?
ਬਾਈਕ ਸੀਗੇ, ਕਿਹੜੇ ਸ਼ਹਿਰਾਂ ਦੇ ਨੇ ਉਹ? ਭਾਜੀ ਦੇ ਨਾਲ ਦੇ ਨੇ ਜਾਂ ਕੋਈ ਕਲੱਬ ਕਲੂਬ ਦੇ ਨੇ?
ਕੁਝ ਪਤਾ ਲੱਗ ਜਿਹੜੇ ਨਾਲ ਘੁੰਮਣ ਗਏ ਸੀਗੇ?
ਕਿਉਂਕਿ ਉਹ ਅੱਜ ਤੱਕ ਨਹੀਂ ਪਤਾ ਲੱਗਿਆ।
ਐਕਚੁਅਲੀ ਕੁਝ ਗੱਲਾਂ ਨਾ ਅ, ਬੜੀਆਂ ਨੈਗੇਟਿਵ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਨਾਲ ਦੇ ਮੁੰਡੇ ਐ, ਉਹਨਾਂ ਨੇ ਉਹਨਾਂ ਨੂੰ ਚੱਕਿਆ। ਕੋਈ ਕਹਿ ਰਿਹਾ ਕੈਮਰਾ ਬੰਦ ਸੀਗਾ। ਐਕਚੁਅਲੀ ਜਿਹੜਾ ਗੋਪਰੋ ਕੈਮਰਾ ਹੁੰਦਾ, ਉਹ ਬੰਦਾ ਉਦੋਂ ਔਨ ਕਰਦਾ ਜਦੋਂ ਕੋਈ ਵਧੀਆ ਵਿਊ ਹੈ, ਕੋਈ ਲੈਂਡਸਕੇਪ ਹੈ ਜਾਂ ਤੁਸੀਂ ਬਲੌਗ ਸ਼ੂਟ ਕਰਨਾ। ਉਹ ਚੌਵੀ ਘੰਟੇ ਨਹੀਂ ਔਨ ਰਹਿੰਦਾ ਤੇ ਉਹਦੀ ਮੈਮਰੀ ਵੀ ਘੱਟ ਹੁੰਦੀ ਹੈ। ਇਹ ਗਲਤ ਗੱਲਾਂ ਨੇ। ਨਾਲ ਦੇ ਮੁੰਡਿਆਂ ਨੇ ਬਹੁਤ ਬੈਸਟ ਐਫਰਟ ਕੀਤੇ ਹੈ। ਮੈਂ ਦਸ ਦਿਨ ਦੇਖਦਾ ਰਿਹਾ, ਰੋਂਦੇ ਨਹੀਂ ਝੱਲੇ ਗਏ।
ਇਹ ਸਰ ਇਹ ਕੋਈ ਲਾਈਟ
ਠੀਕ ਹੈ ਬਾਈ। Thank you.
ਜੀ, ਅੱਜ ਬੜੇ ਅਫਸੋਸ ਦੀ ਗੱਲ ਹੈ, ਸਾਡਾ ਬਹੁਤ ਹੀ ਪਿਆਰਾ ਜਵੰਦ ਰਾਜਵੀਰ ਜਵੰਦਾ ਜੀ ਜੋ ਕਿ ਸਾਡੇ ਦਰਮਿਆਨ ਨਹੀਂ ਰਹੇ ਔਰ ਇੱਕ ਭਿਆਨਕ ਐਕਸੀਡੈਂਟ ਕਰਕੇ ਉਹਨਾਂ ਦੀ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਭੋਗ ਤੇ ਅਸੀਂ ਸਾਰੇ ਆਰਟਿਸਟ ਆਏ ਹਾਂ ਔਰ ਬੜੇ ਦੁੱਖ ਦੀ ਗੱਲ ਹੈ, ਬੜੀ ਚੜ੍ਹਦੀ ਉਮਰ 'ਚ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ। ਮੈਨੂੰ ਬੜਾ ਅਫਸੋਸ ਹੈ ਔਰ ਸਾਡੇ ਮੇਰੇ ਵੱਲੋਂ ਮੇਰੇ ਫਾਦਰ ਸਾਹਿਬ ਗੁਰਦਿਆਲ ਨਿਰਮਾਣ ਧੂਰੀ, ਉਹਨਾਂ ਦਾ ਹੀ ਮੈਨੂੰ ਫੋਨ ਆਇਆ ਸੀ ਔਰ ਬੜਾ ਅਫਸੋਸ ਹੈ ਜੀ ਸਾਰਿਆਂ ਨੂੰ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਨੂੰ ਚਰਨਾਂ ਚ ਆਪਦੇ ਸਾਹਿਬ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਅੱਜ ਅੰਤਿਮ ਅਰਦਾਸ।
ਬਹੁਤ ਜਿਹੜਾ ਪੰਜਾਬ ਤੇ ਇਸ ਵੇਲੇ ਕਸ਼ਟ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਸਾਡਾ ਛੋਟਾ ਭਰਾ ਰਾਜਵੀਰ ਜਵੰਦਾ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ ਔਰ ਅਰਦਾਸ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ।
ਮੈਂ ਬਸ ਕਰਤਾ
ਭਾਈ ਆ ਜਾਓ, ਭਾਈ ਆ ਜਾਓ, ਦੋ ਮਿੰਟ ਆ ਜਾਓ, ਦੋ ਮਿੰਟ।
ਕੋਲੇ ਖੜੇ ਤੋਂ ਥੋੜਾ ਜਿਹਾ। ਹੁਕਮ ਦੇ ਵਿੱਚ ਰਹਿਣਾ ਪੈਂਦਾ, ਪਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਆ। ਲੇਕਿਨ ਨਾ ਉਹ ਕੱਚੀ ਫਸਲ ਦੇਖਦਾ, ਨਾ ਉਹ ਪੱਕੀ ਫਸਲ ਦੇਖਦਾ। ਤੇ ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ ਰਾਜਵੀਰ ਜਵੰਦਾ, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ, ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ। ਅਸੀਂ ਅੰਤਮ ਅਰਦਾਸ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੇ ਮਿੱਤਰਾਂ ਦੋਸਤਾਂ ਨੂੰ ਸਾਰਿਆਂ ਨੂੰ, ਪਰਿਵਾਰ ਸਾਰਿਆਂ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।
ਤੁਕਾਂ ਜਵੰਦੇ ਵੀਰ ਦੇ ਬਿਲਕੁਲ ਸਹੀ ਢੁੱਕਦੀਆਂ ਨੇ ਕਿ ਉਹ ਸਟੇਜਾਂ ਤੇ ਨਚਾਉਣ ਵਾਲਾ, ਆਪਦੀਆਂ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਕੇ ਤੁਰ ਗਿਆ। ਰੰਗ ਬਰੰਗੀਆਂ ਡਰੈਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਕੱਪੜੇ ਚਿੱਟੇ ਕਰ ਗਿਆ। ਅੱਜ ਪੂਨੇ ਪਿੰਡ ਦੀਆਂ ਗਲੀਆਂ ਉਦਾਸ ਨੇ। ਜਿਹੜੀ ਮੇਨ ਰੋਡ ਤੋਂ ਪੂਨੇ ਪਿੰਡ ਨੂੰ ਸੜਕ ਮੁੜਦੀ ਆ, ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ, ਅੱਜ ਉਹ ਵੀ ਉਦਾਸ ਹੈ। ਕਹਿੰਦੇ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜੇ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਜਵੰਦੇ ਵਰਗੇ ਆਰਟਿਸਟ ਰੋਜ਼ ਰੋਜ਼ ਨਹੀਂ ਜੰਮਦੇ। ਹਜ਼ਾਰੋਂ ਬਰਸ ਨਰਗਸ ਆਪਣੀ ਬੇਨੂਰੀ ਪੇ ਰੋਤੀ ਹੈ। ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ। ਆਪਾਂ ਕਹਿੰਦੇ ਦੁੱਖ ਬਹੁਤ ਹੈ, ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ਾਹਰ ਕੀਤਾ ਜਾਵੇ। ਅਸੀਂ ਸੰਸਕਾਰ ਤੇ ਵੀ ਆਏ, ਮੈਂ ਜਵੰਦੇ ਨੂੰ ਮੋਢਾ ਵੀ ਦਿੱਤਾ, ਆਪਦੇ ਹੱਥੀਂ ਅਗਲੇ ਭੇਂਟ ਵੀ ਕਰਾਇਆ, ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ। ਉਸ ਤੋਂ ਬਾਅਦ ਹੀ ਪਰਸੋਂ ਵੀ ਆਏ ਅਸੀਂ, ਕੱਲ੍ਹ ਵੀ ਆਏ, ਮਾਤਾ ਦੇ ਨਾਲ ਦਾਦੀ ਜੀ ਨਾਲ ਦੁੱਖ ਸਾਂਝਾ ਕੀਤਾ। ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਿਹਾ ਕਿ ਸੁੱਖੀ ਮੈਂ ਹਾਰ ਗਈ, ਮੇਰਾ ਹੌਸਲਾ ਟੁੱਟ ਗਿਆ। ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ 'ਚ ਹਿੰਮਤ ਨਹੀਂ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਕਹਾਂ ਵੀ ਤੁਸੀਂ ਹੌਸਲਾ ਰੱਖੋ, ਕਿਉਂਕਿ ਇਹ ਕਈ ਵਾਰੀ ਇਹ ਐਡਾ ਵੱਡਾ ਦੁੱਖ ਹੈ ਜਿਹੜਾ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ। ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ। ਸਭ ਤੋਂ ਵੱਡਾ ਦੁੱਖ ਅਸੀਂ ਕੱਲ੍ਹ ਬੈਠੇ ਸੀ, ਵੱਖਰੇ ਵੱਖਰੇ ਥਾਂ ਤੋਂ ਲੋਕ ਦੁੱਖ ਜ਼ਾਹਰ ਕਰਨ ਆ ਰਹੇ ਨੇ, ਤੇ ਮੈਨੂੰ ਸਭ ਤੋਂ ਵੱਡਾ ਦੁੱਖ ਉਹ ਲੱਗਿਆ ਕਿ ਲੋਕ ਆਪਦਾ ਦੁੱਖ ਵੰਡਾਉਣ ਲਈ ਆਉਂਦੇ ਨੇ, ਘਰ ਦੇ ਵਿੱਚ ਕੋਈ ਮਰਦ ਮੈਂਬਰ ਨਹੀਂ ਜਿਹਦੇ ਨਾਲ ਉਹ ਦੁੱਖ ਸਾਂਝਾ ਕਰ ਸਕਣ। ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ, ਆਪਦਾ ਇਸ ਤਰ੍ਹਾਂ ਦੁੱਖ ਵੀ ਜ਼ਾਹਰ ਨਹੀਂ ਕਰ ਸਕਦੇ ਸੀ। ਤੇ ਇਹ ਜਿਹੜਾ ਘਾਟਾ ਹੈ ਪੂਰਾ ਤਾਂ ਨਹੀਂ ਹੋਣਾ। ਆਪਾਂ ਸਾਰਿਆਂ, ਤੁਸੀਂ ਵੀ ਆਏ ਹੋ, ਅਸੀਂ ਵੀ ਆਏ ਹਾਂ, ਕਹਿੰਦੇ ਵੀ ਦੁੱਖ ਵੰਡਾਇਆ ਘਟ ਜਾਂਦਾ, ਪਰ ਅਸਲੀ ਦੁੱਖ ਮੈਨੂੰ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੀ ਅੰਤਮ ਅਰਦਾਸ ਹੋ ਜਾਣੀ ਆ, ਸਾਰਿਆਂ ਨੇ ਆਪਦੇ ਕੰਮਾਂ 'ਚ ਰੁੱਝ ਜਾਣਾ। ਉਹ ਪਰਿਵਾਰ ਨਾਲ ਕੀ ਬੀਤੀ, ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ। ਉਹ ਭੈਣ ਜੀ ਦੇ ਸਿਰ ਦਾ ਸਾਈਂ ਚਲੇ ਗਿਆ, ਉਹ ਸਹੁਰਾ ਪਰਿਵਾਰ ਜਿਨ੍ਹਾਂ ਨੇ ਚਾਵਾਂ ਦੇ ਨਾਲ ਧੀ ਜੀ ਦੇ ਲੜ ਲਾਈ ਸੀ, ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ? ਕਿਉਂਕਿ ਜਦੋਂ ਇਹਦੇ ਬਾਰੇ ਸੋਚਦੇ ਆ ਤਾਂ ਹਰ ਹਰ ਬੰਦਾ ਉਹਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਅੱਗੇ ਕਿਵੇਂ ਪਾਣਾ, ਕਿਵੇਂ ਆਪਦੀ ਜ਼ਿੰਦਗੀ ਗੁਜ਼ਾਰਨਗੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤੱਕ ਹੀ ਸੀਮਿਤ ਨਾ ਰਹੀਏ, ਤੁਸੀਂ ਵੀ ਇਹਨੂੰ ਰਿਕਾਰਡ ਕਰਨ ਤੱਕ ਸੀਮਿਤ ਨਾ ਰਹੋ, ਤੇ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ। ਸਾਰੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਮੁੜ ਕੇ ਅਸੀਂ ਅੱਜ ਇੱਥੇ ਬੋਲ ਜਾਈਏ ਤੇ ਮੁੜ ਕੇ ਇੱਥੇ ਕੋਈ ਖੜੇ ਨਾ। ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਦਾ ਗਿਆ ਤੁਸੀਂ ਹਜ਼ਾਰਾਂ ਜਵੰਦੇ ਬਣ ਕੇ ਉਹਦੇ ਪਰਿਵਾਰ ਦੇ ਨਾਲ ਖੜੇ।
ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿਉਂਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ, ਕਿਸੇ ਨਾਲ ਵੀ ਨਹੀਂ ਇੱਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇੰਨਾ ਕੁ ਮਨ 'ਚ ਅਫਸੋਸ ਹੈ ਕਿ ਜਿਹੜਾ ਬੱਚਾ ਤੁਹਾਡੇ ਕੋਲ ਕੰਮ ਕਰ ਚੁੱਕਿਆ ਹੋਵੇ ਤੇ ਉਹ ਚੜ੍ਹਦੀ ਉਮਰੇ ਰੁਖਸਤ ਹੋ ਜੇ, ਉਹ ਇਕੱਲਾ ਅਫਸੋਸ ਉਹਦੇ ਪਰਿਵਾਰ ਨੂੰ ਨਹੀਂ ਹੁੰਦਾ, ਪੂਰੇ ਸਮਾਜ ਨੂੰ ਹੁੰਦਾ। ਸੋ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਨ ਪਹੁੰਚੇ ਹਾਂ। ਹਜ਼ਾਰਾਂ ਦੀ ਗਿਣਤੀ 'ਚ ਲੋਕ ਅੱਜ ਪਿੰਡ 'ਚ ਉਹ ਸ਼ਰਧਾਂਜਲੀ ਅਰਪਣ ਕਰਨ ਆ ਰਹੇ ਨੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਤੇ ਉਹਨਾਂ ਦੀ ਬੱਚੀ ਨੂੰ ਬਲ ਬਖਸ਼ੇ ਕਿ ਉਹ ਇਸ ਸਦਮੇ ਨੂੰ ਸਹਿ ਸਕਣ।
ਸੋ ਦੱਸ ਦਈਏ ਕਿ ਸੜਕ ਹਾਦਸੇ ਦੇ ਦੌਰਾਨ ਗੰਭੀਰ ਸੱਟਾਂ ਰਾਜਵੀਰ ਜਵੰਦਾ ਨੂੰ ਲੱਗੀਆਂ, ਜਿਸ ਦੇ ਵਿੱਚ ਉਹਨਾਂ ਦਾ ਬ੍ਰੈਨ ਬ੍ਰੇਨ ਜਿਹੜਾ ਕਿ ਡੈੱਡ ਹੋ ਗਿਆ ਸੀ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਵੀ ਗੰਭੀਰ ਸੱਟ ਲੱਗੀ ਸੀ ਤੇ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਸੀ, ਪਰ ਫਿਰ ਵੀ ਉਹਨਾਂ ਦਾ ਦੇਹਾਂਤ ਹੋ ਗਿਆ ਕਿਉਂਕਿ ਸੱਟਾਂ ਬਹੁਤ ਜ਼ਿਆਦਾ ਗੰਭੀਰ ਲੱਗੀਆਂ ਹੋਈਆਂ ਸਨ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।